ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਖਡੂਰ ਸਾਹਿਬ ਤੋਂ ਸਾਂਸਦ ਚੁਣੇ ਗਏ ਨੇ ਅੰਮ੍ਰਿਤਪਾਲ ਸਿੰਘ, ਐਮਪੀ ਵਜੋਂ ਲਿਆ ਹਲਫ, ਲੋਕ ਸਭਾ ਸਪੀਕਰ ਦੇ ਚੈਂਬਰ 'ਚ ਚੁੱਕੀ ਸਹੁੰ। ਇੰਜੀਨੀਅਰ ਅਬਦੁਲ ਰਾਸ਼ਿਦ ਨੇ ਸੰਸਦ ਵਜੋਂ ਲਿਆ ਹਲਫ, ਤਿਹਾੜ ਜੇਲ੍ਹ ਤੋਂ ਸੰਸਦ ਭਵਨ ਪਹੁੰਚ ਕੇ ਚੁੱਕੀ ਸਹੁੰ। ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਸੰਸਦ ਚੁਣੇ ਗਏ ਨੇ ਰਾਸ਼ਿਦ। ਬਸੀ ਪਠਾਣਾ 'ਚ ਵਾਪਰਿਆ ਦਰਦਨਾਕ ਹਾਦਸਾ, ਇੱਕ ਵਿਅਕਤੀ ਦੀ ਹੋਈ ਮੌਤ, ਇੱਕ ਗੰਭੀਰ ਜ਼ਖਮੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅੰਮ੍ਰਿਤਪਾਲ ਸਿੰਘ ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕ ਲਈ ਹੈ। ਅੰਮ੍ਰਿਤਪਾਲ ਸਿੰਘ ਕਰੀਬ 40 ਮਿੰਟ ਤੱਕ ਸੰਸਦ ਭਵਨ ਵਿੱਚ ਰਹੇ। ਇਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਉਸਦੇ ਪਰਿਵਾਰ ਨਾਲ ਮਿਲਾਇਆ ਜਾਏਗਾ, ਜਿਸ ਤੋਂ ਬਾਅਦ ਉਸ ਨੂੰ ਵਾਪਸ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਲਿਜਾਇਆ ਜਾਏਗਾ। ਸੰਸਦ ਭਵਨ ਦੇ ਵਿੱਚ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਮੁਲਾਕਾਤ ਨਹੀਂ ਹੋਏਗੀ। ਪਿਤਾ ਤੇ ਦੋ ਚਾਚਿਆਂ ਨੂੰ ਲੈ ਕੇ ਗੁਰਦੁਆਰਾ ਰਕਾਬਗੰਜ ਤੋਂ ਰਵਾਨਾ ਹੋਈ ਗੱਡੀ ਸੰਸਦ ਭਵਨ ਦੀ ਬਜਾਏ ਕਿਸੇ ਹੋਰ ਥਾਂ ਜਾ ਰਹੀ ਹੈ। ਸੂਤਰਾਂ ਮੁਤਾਬਿਕ ਅੰਮ੍ਰਿਤਪਾਲ ਨੂੰ ਏਅਰਪੋਰਟ ਤੇ ਪਰਿਵਾਰ ਨਾਲ ਮਿਲਣ ਦਾ ਵੀ ਇੰਤਜ਼ਾਮ ਕੀਤਾ ਜਾ ਸਕਦਾ ਹੈ। ਸਹੁੰ ਚੁੱਕਣ ਤੋਂ ਬਾਅਦ ਪੁਲਿਸ ਅੰਮ੍ਰਿਤਪਾਲ ਨੂੰ ਵਾਪਸ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਲੈ ਜਾਏਗੀ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਪਿਛਲੇ 1 ਸਾਲ ਤੋਂ ਐਨਐਸਏ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਜਿਨ੍ਹਾਂ ਦਾ ਲੋਕ ਸਭਾ ਚੋਣਾਂ ਖਤਮ ਹੋਣ ਤੋਂ ਬਾਅਦ ਸਰਕਾਰ ਵੱਲੋਂ ਐਨਐਸਏ ਦੇ ਵਿੱਚ 1 ਸਾਲ ਦਾ ਵਾਧਾ ਕਰ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਤੋਂ ਪਹਿਲਾਂ ਐਮਪੀ ਸਰਬਜੀਤ ਸਿੰਘ ਖਾਲਸਾ ਤੋਂ ਜਦੋਂ ਅੰਮ੍ਰਿਤਪਾਲ ਨੂੰ ਪੈਰੋਲ ਦੇਣ ਬਾਰੇ ਸਵਾਲ ਕੀਤਾ ਤਾਂ ਉਹਨਾਂ ਕਿਹਾ ਕਿ ਸਾਨੂੰ ਇਸ ਬਾਰੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ, ਉਹਨਾਂ ਦੇ ਨਾਲ ਕੌਣ-ਕੌਣ ਮੁਲਾਕਾਤ ਕਰੇਗਾ ਇਸ ਬਾਰੇ ਵੀ ਕੋਈ ਜਾਣਕਾਰੀ ਨਹੀਂ ਹੈ, ਪਰ ਲੱਗ ਰਿਹਾ ਹੈ ਕਿ ਉਸ ਦੀ ਮੁਲਾਕਾਤ ਉਸ ਦੇ ਪਰਿਵਾਰ ਨਾਲ ਹੋ ਸਕਦੀ ਹੈ। ਉਹ ਬਾਹਰ ਆ ਰਹੇ ਨੇ, ਇਸ ਦੀ ਸਾਨੂੰ ਬੇਹੱਦ ਖੁਸ਼ੀ ਹੈ। ਸਰਬਜੀਤ ਖਾਲਸਾ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ। ਸਾਡਾ ਟੀਚਾ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਸੰਸਦ ਮੈਂਬਰ ਵਜੋਂ ਸਹੁੰ ਚੁਕਾਈ ਜਾਏ ਤੇ ਉਹਨਾਂ ਨੂੰ ਮੈਂਬਰਸ਼ਿਪ ਦਿੱਤੀ ਜਾਏ। ਇਸ ਦੇ ਨਾਲ ਹੀ ਉਹਨੇ ਕਿਹਾ ਕਿ ਹੁਣ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਕੁਝ ਸਿੰਘਾਂ ਦਾ ਡੈਲੀਗੇਸ਼ਨ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਐਨਐਸਏ ਹਟਾਉਣ ਦੀ ਮੰਗ ਕਰਕੇ ਉਹਨਾਂ ਦੀ ਤੁਰੰਤ ਰਿਹਾਈ ਦੇ ਲਈ ਮੁਲਾਕਾਤ ਕਰੇਗਾ।
ਸਾਡਾ ਮੇਨ ਇਹ ਹੈ ਏਮ।
ਸਾਡਾ ਮੇਨ ਇਹ ਹੈ, ਏਮ ਇਹ ਹੈ ਵੀ ਇਹਨਾਂ ਨੂੰ ਸ਼ਪਥ ਦਵਾਈ ਜਾਵੇ ਤੇ ਇਹਨਾਂ ਦੀ ਮੈਂਬਰਸ਼ਿਪ ਸਿਕਿਉਰ ਕੀਤੀ ਜਾਵੇ।
ਕਿਵੇਂ ਲੱਗ रहा है?
ਵਧੀਆ ਹੀ ਲੱਗ ਰਿਹਾ ਹੈ ਜੀ। ਹਾਂ।
उम्मीद थी कि जिस तरीके का आज
ਨਹੀਂ, ਐਵੇਂ ਤਾਂ ਅਸੀਂ ਹੁਣ ਪਿੱਛੇ ਪਈ ਹੋਏ ਸੀ ਵੀ ਦਵਾਓ ਤੇ ਦਵਾਉਣੀ ਪੈਣੀ ਸੀ ਇਹਨਾਂ ਨੂੰ।
तो शपथ के बाद आपकी भी बात हुई होगी अमृतपाल से या नहीं हुई है?
ਨਹੀਂ ਹੋਈ ਹਲੇ।
तो कौन सा ऐसा मुद्दा होगा अगर?
ਉਹ ਹਲੇ ਦੇਖਦੇ ਹਾਂ ਜੀ ਅਸੀਂ ਕਿ ਮਿਲ ਕੇ ਗੱਲ ਕਰਾਂਗੇ।
तो
ਅੰਮ੍ਰਿਤਪਾਲ ਦੇ ਨਾਲ ਇੰਜੀਨੀਅਰ ਅਬਦੁਲ ਰਾਸ਼ਿਦ ਨੇ ਵੀ ਬਤੌਰ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਹੈ। ਦੱਸ ਦਈਏ ਕਿ ਇੰਜੀਨੀਅਰ ਅਬਦੁਲ ਰਾਸ਼ਿਦ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਸੰਸਦ ਚੁਣੇ ਗਏ ਨੇ, ਜਿਨ੍ਹਾਂ ਨੇ ਤਿਹਾੜ ਜੇਲ੍ਹ ਤੋਂ ਸੰਸਦ ਭਵਨ ਪਹੁੰਚ ਕੇ ਸਹੁੰ ਚੁੱਕੀ ਹੈ। ਜ਼ਿਕਰਯੋਗ ਹੈ ਕਿ ਅਬਦੁਲ ਰਾਸ਼ਿਦ ਸ਼ੇਖ, ਜਿਸ ਨੂੰ ਇੰਜੀਨੀਅਰ ਰਸ਼ੀਦ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਰਾਸ਼ਟਰੀ ਜਾਂਚ ਏਜੰਸੀ ਦੁਆਰਾ ਦਾਇਰ ਇੱਕ ਅੱਤਵਾਦੀ ਫੰਡਿੰਗ ਦੇ ਮਾਮਲੇ ਵਿੱਚ ਅਗਸਤ 2019 ਤੋਂ ਜੇਲ੍ਹ ਵਿੱਚ ਹੈ ਤੇ ਉਸ ਨੂੰ UAPA ਅਧੀਨ ਰੱਖਿਆ ਗਿਆ। ਬੱਸੀ ਪਠਾਣਾ ਬਾਈਪਾਸ ਰੋਡ ਤੇ ਪੈਂਦੇ ਚੌਂਕ 'ਚ ਇੱਕ ਫੋਰਚੂਨਰ ਕਾਰ ਤੇ ਮੋਟਰਸਾਈਕਲ ਦੀ ਜ਼ੋਰਦਾਰ ਟੱਕਰ ਹੋਣ ਕਾਰਨ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਦੂਜਾ ਤੇ ਗੰਭੀਰ ਜ਼ਖਮੀ ਹੋ ਗਿਆ। ਮ੍ਰਿਤਕ ਦੀ ਪਹਿਚਾਣ ਕਰਨੈਲ ਸਿੰਘ ਵਜੋਂ ਹੋਈ ਹੈ, ਜੋ ਕਿ ਪਿੰਡ ਮੁੱਲਾਂਪੁਰ ਦਾ ਨਿਵਾਸੀ ਹੈ ਤੇ ਜ਼ਖਮੀ ਮਹਿਮਾ ਸਿੰਘ ਨੂੰ ਇਲਾਜ ਦੇ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਪ ਕਪਤਾਨ ਪੁਲਿਸ ਬੱਸੀ ਪਠਾਣਾ ਮੋਹਿਤ ਸਿੰਗਲਾ ਨੇ ਦੱਸਿਆ ਕਿ ਫੋਰਚੂਨਰ ਤੇ ਮੋਟਰਸਾਈਕਲ ਦੀ ਆਪਸ 'ਚ ਟੱਕਰ ਹੋਣ ਨਾਲ ਮੋਟਰਸਾਈਕਲ ਤੇ ਸਵਾਰ ਦੋ ਵਿਅਕਤੀਆਂ 'ਚੋਂ ਇੱਕ ਦੀ ਮੌਤ ਹੋ ਗਈ ਤੇ ਦੂਸਰਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ ਦੀ ਪਹਿਚਾਣ ਮਹਿਮਾ ਸਿੰਘ ਵਾਸੀ ਪਿੰਡ ਖਲਾਸਪੁਰ ਤੇ ਕਰਨੈਲ ਸਿੰਘ ਪਿੰਡ ਮੁੱਲਾਪੁਰ ਦੇ ਰਹਿਣ ਵਜੋਂ ਹੋਈ ਹੈ। ਬਰਨਾਲਾ 'ਚ ਬੱਸ ਤੇ ਟਰੱਕ ਦੀ ਭਿਆਨਕ ਟੱਕਰ ਹੋਣ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਦਰਅਸਲ ਸਰਕਾਰੀ ਮੁਕਤਸਰ ਡਿਪੂ ਦੀ ਬੱਸ ਸਵਾਰੀਆਂ ਨਾਲ ਭਰੀ ਹੋਈ ਸੀ, ਜੋ ਕਿ ਹੰਡਿਆਇਆ ਚੌਂਕ ਨੇੜੇ ਹਾਦਸਾਗ੍ਰਸਤ ਹੋ ਗਈ। ਇਹ ਬੱਸ ਪਟਿਆਲਾ ਤੋਂ ਬਠਿੰਡਾ ਜਾ ਰਹੀ ਸੀ ਤੇ ਟਰੱਕ ਮਾਨਸਾ ਤੋਂ ਬਰਨਾਲਾ ਵੱਲ ਆ ਰਿਹਾ ਸੀ। ਹੰਡਿਆਇਆ ਚੌਂਕ ਕੋਲ ਦੋਵਾਂ ਦੀ ਟੱਕਰ ਹੋ ਗਈ। ਬੱਸ 'ਚ ਸਵਾਰ 3 ਤੋਂ 4 ਸਵਾਰੀਆਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ। ਉਧਰ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਿਛਲੀ ਕਾਂਗਰਸ ਸਰਕਾਰ ਵੇਲੇ ਖੰਡ ਮਿਲ ਪਨਿਆੜ ਦੇ ਹਜ਼ਾਰਾਂ ਗੰਨਾ ਕਾਸ਼ਤਕਾਰ ਕਿਸਾਨਾਂ ਤੇ ਬੋਰਡ ਆਫ ਡਾਇਰੈਕਟਰ ਦੀ ਹੋਈ ਚੋਣ 'ਚ ਬੇਨਿਯਮੀਆਂ ਦੇ ਦੋਸ਼ ਲੱਗੇ ਸਨ, ਜਿਸ ਤੇ ਆਪ ਆਗੂ ਤੇ ਹਲਕਾ ਦੀਨਾਨਗਰ ਦੇ ਇੰਚਾਰਜ ਸ਼ਮਸ਼ੇਰ ਸਿੰਘ ਨੇ ਇਸ ਚੋਣ ਤੇ 4 ਸਾਲ ਬਾਅਦ ਸਵਾਲ ਚੁੱਕਣੇ ਸ਼ੁਰੂ ਕੀਤੇ ਨੇ। ਆਪ ਆਗੂ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦਸੰਬਰ 2020 'ਚ ਉਸ ਵੇਲੇ ਦੀ ਸੱਤਾਧਾਰੀ ਕਾਂਗਰਸ ਪਾਰਟੀ ਦੇ ਸਥਾਨਕ ਨੁਮਾਇੰਦਿਆਂ ਨੇ ਲੋਕਾਂ ਵੱਲੋਂ ਦਿੱਤੀ ਗਈ ਤਾਕਤ ਦੀ ਦੁਰਵਰਤੋਂ ਕਰਦਿਆਂ ਖੰਡ ਮਿਲ ਪਨਿਆੜ ਦੇ ਹਜ਼ਾਰਾਂ ਗੰਨਾ ਕਾਸ਼ਤਕਾਰ ਕਿਸਾਨਾਂ ਨਾਲ ਧੋਖਾ ਕੀਤਾ। ਉਹਨਾਂ ਵੱਲੋਂ ਅਜਿਹੇ ਅਯੋਗ ਲੋਕਾਂ ਨੂੰ ਮਿਲ ਕੇ ਡਾਇਰੈਕਟਰ ਬਣਾ ਕੇ ਕੁਰਸੀਆਂ ਤੇ ਬਿਠਾ ਦਿੱਤਾ ਗਿਆ, ਜੋ ਕਿ ਮਿਲ ਦੇ ਡਾਇਰੈਕਟਰ ਬਣਨ ਦੀਆਂ ਮੁੱਢਲੀਆਂ ਸ਼ਰਤਾਂ ਵੀ ਪੂਰੀਆਂ ਨਹੀਂ ਕਰ ਸਕਦੇ ਸਨ ਤੇ ਇਸ ਬੇਨਿਯਮੀ ਵਿੱਚ ਸਭ ਤੋਂ ਵੱਡਾ ਰੋਲ ਉਸ ਵੇਲੇ ਦੀ ਕਾਂਗਰਸ ਸਰਕਾਰ ਦੇ ਕੁਝ ਮੋਹਤਬਰ ਮੰਤਰੀਆਂ ਦਾ ਰਿਹਾ ਹੈ।
ਅੰਮ੍ਰਿਤਸਰ ਵਿੱਚ ਇੱਕ ਵਾਰ ਫੇਰ 27 ਸਾਲਾ ਵਿਆਹੁਤਾ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਲੜਕੀ ਦੇ ਪੇਕੇ ਪਰਿਵਾਰ ਵੱਲੋਂ ਲੜਕੀ ਦੇ ਸਹੁਰਾ ਪਰਿਵਾਰ ਤੇ ਗੰਭੀਰ ਇਲਜ਼ਾਮ ਲਾਏ ਜਾ ਰਹੇ ਨੇ। ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਲੜਕੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਇਸ ਦੌਰਾਨ ਲੜਕੀ ਦੇ ਸਹੁਰੇ ਪਰਿਵਾਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਲੜਕੀ ਕੁਝ ਦਿਨਾਂ ਤੋਂ ਬਿਮਾਰ ਸੀ ਤੇ ਸਵੇਰੇ ਖਾਣਾ ਖਾਣ ਤੋਂ ਬਾਅਦ ਉਸ ਦੀ ਅਚਾਨਕ ਤਬੀਅਤ ਖਰਾਬ ਹੋ ਗਈ, ਜਿਸ ਨਾਲ ਕਿ ਉਸ ਨੂੰ ਪਹਿਲਾਂ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦੀ ECG ਕਰਾਈ ਗਈ, ਲੇਕਿਨ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਉਹਨਾਂ ਸਹੁਰੇ ਪਰਿਵਾਰ ਤੇ ਲੜਕੀ ਨੂੰ ਤੰਗ ਕਰਨ ਦੇ ਦੋਸ਼ ਲਾਏ ਨੇ। ਦੂਜੇ ਪਾਸੇ ਲੜਕੀ ਦੇ ਸਹੁਰੇ ਪਰਿਵਾਰ ਦਾ ਕਹਿਣਾ ਸੀ ਕਿ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਸਾਫ਼ ਹੋਵੇਗਾ ਕਿ ਲੜਕੀ ਦੀ ਮੌਤ ਕਿਹਨਾਂ ਕਾਰਨਾਂ ਕਾਰਨ ਹੋਈ।
ਅੱਜ ਸਵੇਰੇ ਫੋਨ ਆਇਆ ਪਾਪਾ ਜੀ ਦਾ, ਸਵੇਰੇ ਫੋਨ ਆਇਆ ਪਾਪਾ ਜੀ ਦਾ ਇਹਨਾਂ ਦਾ 11:30 ਵਜੇ ਜਿਸ ਵੇਲੇ, ਤੇ ਉਹ ਕਹਿੰਦੇ ਕਿ ਉਹ ਸਾਡੀ ਕੁੜੀ ਪੂਰੀ ਹੋ ਗਈ, ਮਤਲਬ ਨੇਹਾ ਪੂਰੀ ਹੋ ਗਈ। ਤੇ ਵੀ ਫਿਰ ਉੱਥੇ ਸਿੱਧਾ ਅਸੀਂ ਗਏ, ਫਿਰ ਦੇਖਿਆ ਤੇ ਉਹ ਕਹਿੰਦੇ ਸਵੇਰੇ ਕਿਹੜੀ ਹਸਪੀਟਲ ਦਿਖਾਇਆ ਇਹਨਾਂ ਨੂੰ, ਪਰ ਉਹਨਾਂ ਦੇ ਦਿਮਾਗ 'ਚ ਇਹ ਨਹੀਂ ਆਇਆ ਕਿ ਅਸੀਂ ਆਪਣੇ ਮਾਂ ਪਿਓ ਨੂੰ ਤਾਂ ਦੱਸੀਏ ਕੁੜੀ ਦੇ ਕਿ ਅਸੀਂ ਕਿਹੜੀ ਹਸਪੀਟਲ ਬੱਚੇ ਨੂੰ ਲੈ ਕੇ ਜਾਂਦੇ ਪਏ ਹਾਂ, ਜਾਂ ਕੋਈ ਪ੍ਰੋਬਲਮ ਹੈਗੀ ਹੈ, ਕੋਈ ਗੱਲ ਹੈਗੀ ਹੈ, ਬੁਖਾਰ ਹੈਗਾ, ਕੁਛ ਹੈਗਾ, ਕੋਈ ਫੋਨ ਤੇ ਕਰਨ ਅਗਲੇ। ਉਹ ਸਾਨੂੰ ਕੋਈ ਫੋਨ ਨਹੀਂ ਗਿਆ, ਕੁਛ ਨਹੀਂ ਆਇਆ, ਸਿਰਫ ਜਦੋਂ ਮਰ ਗਈ ਹੈ ਤੇ ਫਿਰ ਫੋਨ ਆਇਆ।
ਕੀ ਤੁਹਾਨੂੰ ਕੀ ਸ਼ੱਕ ਹੈ? ਹੁਣ ਪੋਸਟਮਾਰਟਮ ਵੀ ਕਰਵਾਇਆ ਜਾ ਰਿਹਾ ਹੈ, ਕਿਸ ਤਰੀਕੇ ਦੀ ਕਾਰਵਾਈ?
ਅਸੀਂ ਕਹਿੰਦੇ ਹਾਂ ਕਿ ਚਲੋ ਸ਼ੱਕ ਦੂਰ ਹੋ ਜਾਏਗਾ, ਉਹ ਮਤਲਬ ਇਹ ਹੁੰਦਾ ਪੋਸਟਮਾਰਟਮ ਦਾ ਮਤਲਬ ਸ਼ੱਕ ਸਾਡਾ ਦੂਰ ਹੋ ਜਾਏਗਾ।
ਗਮ ਚ ਮਾਰੀ ਹੈ।
ਸਾਡੀ ਕੁੜੀ ਜਿਸ ਤਰ੍ਹਾਂ ਗਮ ਦੇ ਵਿੱਚ ਮਰ ਜਾਂਦੀ ਹੈ। ਇਹ ਮੇਰਾ ਬੇਟਾ ਹੈਗਾ ਜੀ। ਹਾਂਜੀ।
6 ਸਾਲ ਹੋ ਗਏ।
ਬਿਆਨ ਨਹੀਂ ਕਰਾਇਆ ਗਿਆ। ਹਾਂਜੀ।
ਪੁਲਿਸ ਕਹਿੰਦੀ ਹੈ ਕਿ ਬਿਆਨ ਨਹੀਂ ਕਰਵਾ ਰਹੇ ਸੀ।
ਪੁਲਿਸ ਨੂੰ ਬਿਆਨ ਕਰਵਾਉਣ ਦੇ ਲੱਗੇ ਤਾਂ ਤੇ ਉਹ ਲਿਖਣਗੇ ਤੇ ਲਿਖਾਵਾਂਗੇ।
ਲੜਕੀ ਵਾਲੇ ਨੇ ਐਲੀਗੇਸ਼ਨ ਲਗਾਇਆ ਵੀ ਸਮਝ ਨਹੀਂ ਲੱਗੀ ਵੀ ਐਲੀਗੇਸ਼ਨ ਕੀ ਲਗਾਇਆ। ਬਸ ਲੜਕੀ ਦਾ ਕੋਈ ਬ੍ਰਦਰ ਹੈ, ਉਹ ਕੋਈ ਹੱਥਾਂ 'ਚ, ਕੋਈ ਉਹਦੇ ਘਰ 'ਚ ਕੋਈ ਤੋੜ ਭੰਨ ਵੀ ਕਰ ਦਿੱਤੀ ਥੋੜ੍ਹੀ ਬਹੁਤੀ, ਚਲੋ ਕੋਈ ਗੱਲ ਨਹੀਂ, ਅਗਲੇ ਦੀ ਸਿਸਟਰ ਗਈ ਹੈ। ਬਟ ਇਹ ਵਾ ਅਸੀਂ ਉਹਨਾਂ ਨੇ ਕੰਪਰੋਮਾਈਜ਼ ਕੀਤਾ, ਲਾਸਟ 'ਤੇ ਆ ਕੇ ਉਹਨਾਂ ਨੇ ਕਿਹਾ ਪੋਸਟਮਾਰਟਮ ਕਰਾਉਣਾ, ਅਸੀਂ ਐਗਰੀ ਹਾਂ। ਅਗਰ ਕੋਈ ਕਾਰਵਾਈ ਸਾਡੇ 'ਤੇ ਹੋਏਗੀ ਤਾਂ ਪੋਸਟਮਾਰਟਮ ਦੀ ਰਿਪੋਰਟ ਨਾਲ ਹੋਏਗੀ, ਜੇਕਰ ਕੋਈ ਉਹਨਾਂ 'ਤੇ ਹੋਏਗੀ ਤਾਂ ਪੋਸਟਮਾਰਟਮ ਦੀ ਰਿਪੋਰਟ। ਉਹ ਇਧਰ ਠੰਡੇ ਰਹਿਣ ਸਰ, ਜੋ ਹੋਏਗਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਹੋਏਗਾ।
ਲੜਕੀ ਦੀ ਕਿੰਨੀ ਕੁ ਉਮਰ ਸੀ, ਕਿ ਬੱਚੇ ਵੀ ਸੀ ਉਹਦੇ?
ਲੜਕੀ ਦੀ ਉਮਰ ਹੈ ਜੀ 27 ਸਾਲ, ਇੱਕ 4 ਮਹੀਨੇ ਦਾ ਬੇਟਾ ਇੱਕ 4 ਮਹੀਨੇ ਬੇਟੀ, 4 ਮਹੀਨੇ ਦਾ ਬੇਟਾ ਜੀ ਤੇ ਇੱਕ 3.5 ਸਾਲ ਦੀ ਬੇਟੀ।
ਜੀ, ਜੀ।
ਕਿੰਨੇ ਚਿਰ ਹੋਇਆ ਸ਼ਾਦੀ ਨੂੰ? ਸ਼ਾਦੀ ਨੂੰ 6 ਸਾਲ ਹੋ ਗਏ ਸਰ।
ਜੀ, ਤਾਂ ਕੋਈ ਝਗੜਾ ਵੀ ਸੀ ਜਾਂ ਕਿ ਬਿਮਾਰ ਸੀ, ਕਿੱਦਾਂ ਹੋਇਆ?
ਸਵੇਰੇ ਮਤਲਬ ਸਵੇਰੇ ਇਸ ਤਰ੍ਹਾਂ ਕੋਈ ਹਲਕਾ ਫੁਲਕਾ, ਜਿਹਦਾ ਗਰਮੀ ਹੈ, ਹਰ ਇੱਕ ਬੰਦੇ ਨੂੰ ਪਤਾ ਜੀ, ਮਾੜਾ ਮੋਟਾ ਫੀਵਰ ਤੇ ਚੱਲਦਾ ਹੀ ਰਹਿੰਦਾ।
ਜੀ, ਜੀ।
ਹੁਣ ਕੱਲ੍ਹ ਪਰਸੋਂ ਜਿਸ ਤਰ੍ਹਾਂ ਫੀਵਰ ਹੋਇਆ, ਦਵਾਈ ਲਿਆਂਦੀ ਹੈ, ਸਵੇਰੇ ਬ੍ਰੇਕਫਾਸਟ ਕੀਤਾ ਉਹਨੇ ਦਲੀਏ ਦਾ।
ਜੀ।
ਉੱਠ ਕੇ ਹਸਬੈਂਡ ਨੂੰ ਕਹਿੰਦੀ ਵੀ ਇਸ ਤਰ੍ਹਾਂ ਮੈਂ ਨਾਸ਼ਤਾ ਕਰਕੇ ਮੈਂ ਥੋੜ੍ਹਾ ਆਰਾਮ ਕਰਨਾ।
ਜੀ।
ਤੇ ਹਸਬੈਂਡ ਜਿਸ ਤਰ੍ਹਾਂ ਆਮ ਰੂਟੀਨ 5-10 ਮਿੰਟ ਦਾ ਕੋਈ ਚਾਹ ਜਾਂ ਕੁਛ ਵੇਖਣ ਗਏ ਆ, ਉਹਨੂੰ ਹੋਸ਼ ਨਹੀਂ ਸੀਗੀ, ਖਾ ਕੇ ਉਹ ਲੇਟੀ ਆ, ਉਸ ਤੋਂ ਬਾਅਦ ਉਹਨੂੰ ਹੋਸ਼ ਨਹੀਂ ਰਹੀ।
ਜੀ।
ਇਹ ਚੁੱਕ ਕੇ ਕੇਡੀ ਹਸਪੀਟਲ ਲੈ ਗਏ, ਪਹਿਲੇ ਧਰੁਵ ਹਸਪੀਟਲ ਲੈ ਗਏ ਜੀ। ਧਰੁਵ ਕਹਿੰਦਾ ਨਹੀਂ ਜੀ, ਮੇਰੇ ਹੱਥ 'ਚ ਕੇਸ ਨਹੀਂ ਗਾ, ਤੁਸੀਂ ਕੇਡੀ 'ਚ ਲੈ ਜਾਓ। ਫਿਰ ਕੇਡੀ 'ਚ ਲੈ ਗਏ ਆ ਤੇ ਕੇਡੀ ਨੇ ਉਹਨਾਂ ਨੇ ECG ਵਗੈਰਾ ਕੀਤੀ ਹੈ, ਜਿਹਦੀ ਰਿਪੋਰਟ ਮੇਰੇ ਕੋਲ ਹੈ, ਤੇ ਉਹਨਾਂ ਨੇ ਉੱਥੇ ਡਾਇਰੈਕਟ ਡਿਕਲੇਅਰ ਕਰ ਦਿੱਤਾ।
ਫਿਰੋਜ਼ਪੁਰ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ, ਜੋ ਰਾਹ ਜਾਂਦਿਆਂ ਕੋਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ। ਅਜਿਹਾ ਹੀ ਵਾਕਿਆ ਸਾਹਮਣੇ ਆਇਆ ਜਿੱਥੇ ਦੋ ਕੁੜੀਆਂ ਗਲੀ ਵਿੱਚ ਤੁਰੀਆਂ ਜਾ ਰਹੀਆਂ ਸੀ। ਇੱਥੇ ਬਾਈਕ ਤੇ ਸਵਾਰ ਹੋ ਕੇ ਆਏ ਲੁਟੇਰਿਆਂ ਨੇ ਇੱਕ ਲੜਕੀ ਦਾ ਬੈਗ ਚੁਰਾ ਲਿਆ, ਪਰ ਲੜਕੀ ਨੇ ਬੈਗ ਨਹੀਂ ਛੱਡਿਆ ਤਾਂ ਲੁਟੇਰੇ ਕੁੜੀ ਨੂੰ ਘਸੀਟਦੇ ਹੋਏ ਦੂਰ ਤੱਕ ਲੈ ਗਏ। ਇਹ ਸਾਰਾ ਦ੍ਰਿਸ਼ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ। ਇਸ ਘਟਨਾ ਨੂੰ ਲੈ ਕੇ ਇਲਾਕੇ ਦੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ।
ਵੀਡੀਓ ਦੇਖ ਰਹੇ ਹੋ, ਦੋ ਕੁੜੀਆਂ ਜਾ ਰਹੀਆਂ, ਉਹਨਾਂ ਦੇ ਪਿੱਛੇ ਚੋਰ ਆਏ ਨੇ। ਸੋਢੀ ਇੰਦਰ ਸਿੰਘ ਵਾਲੀ ਗਲੀ ਦੀ ਵੀਡੀਓ ਹੈ। ਤੁਸੀਂ ਇਹ ਦੇਖ ਸਕਦੇ ਹੋ ਵੀ ਚੋਰਾਂ ਦੇ ਹੌਸਲੇ ਕਿੰਨੇ ਵੱਧ ਚੁੱਕੇ ਹੋਏ ਨੇ। ਕਿਸੇ ਦੀ ਧੀ ਭੈਣ ਸੇਫ ਨਹੀਂ ਹੈਗੀ, ਕੋਈ ਵਪਾਰੀ ਸੇਫ ਨਹੀਂ ਹੈਗਾ। ਫਿਰੋਜ਼ਪੁਰ ਦੇ ਵਿੱਚ ਆਏ ਦਿਨ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਕਿਸੇ ਦਾ ਬਾਈਕ ਚੱਕਿਆ ਜਾਂਦਾ ਜਾਂ ਲੁੱਟਾਂ ਖੋਹਾਂ ਹੋ ਜਾਂਦੀਆਂ ਜਾਂ ਕਿਸੇ ਘਰੇ ਜਾ ਕੇ ਚੋਰੀ ਹੋ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਫਿਰੋਜ਼ਪੁਰ ਸ਼ਹਿਰ ਦਾ ਮਾਹੌਲ ਨਾ ਵਿਗੜੇ, ਕਿਉਂਕਿ ਬਹੁਤ ਜ਼ਿਆਦਾ ਇੱਥੇ ਚੋਰੀ ਦੀਆਂ ਵਾਰਦਾਤਾਂ ਵਧੀ ਜਾਂਦੀਆਂ, ਲੁੱਟਾਂ ਖੋਹਾਂ ਵਧੀ ਜਾਂਦੀਆਂ।
ਐਨਆਰਆਈ ਥਾਣਾ ਗੁਰਦਾਸਪੁਰ ਦੀ ਪੁਲਿਸ ਵੱਲੋਂ ਇੱਕ ਨੌਜਵਾਨ ਦੀ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੀਤੀ ਸ਼ਿਕਾਇਤ ਦੇ ਆਧਾਰ ਤੇ ਇੱਕ ਏਜੰਟ ਦੇ ਖਿਲਾਫ ਬਾਹਰ ਭੇਜਣ ਦੇ ਨਾਂ ਤੇ 3,15,000 ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਹੇਠ ਮਾਮਲਾ ਦਰਜ ਕੀਤਾ ਗਿਆ। ਏਜੰਟ ਵੱਲੋਂ ਨੌਜਵਾਨ ਔਰਨ ਮਸੀਹ ਨੂੰ ਵਿਦੇਸ਼ 'ਚ ਵਰਕ ਪਰਮਿਟ ਤੇ ਭੇਜਣ ਤੇ ਕੰਮ ਦਿਵਾਉਣ ਦਾ ਝਾਂਸਾ ਦੇ ਕੇ ਪੈਸੇ ਲਏ ਗਏ, ਜਦੋਂ ਕਿ ਉਸ ਨੂੰ ਟੂਰਿਸਟ ਵੀਜ਼ਾ ਤੇ ਵਿਦੇਸ਼ ਭੇਜਿਆ ਗਿਆ ਤੇ ਕੰਮ ਮੰਗਣ ਤੇ ਉਸ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਰਹੀ। ਔਰਨ ਮਸੀਹ ਦਾ ਕਹਿਣਾ ਸੀ ਕਿ ਮੈਨੂੰ ਕੋਈ ਕੰਮ ਨਹੀਂ ਦਿਵਾਇਆ ਗਿਆ ਤੇ ਨਾ ਹੀ ਉਸ ਦਾ ਵਰਕ ਪਰਮਿਟ ਲਗਾਇਆ ਗਿਆ। ਉਸਨੇ ਦੱਸਿਆ ਕਿ ਜਦੋਂ ਉਹ ਉੱਥੇ ਪਹੁੰਚਿਆ ਤਾਂ ਮੇਰੇ ਕੋਲੋਂ 20,000 ਰੁਪਏ ਤੇ ਮੇਰਾ ਪਾਸਪੋਰਟ ਵੀ ਖੋਹ ਲਿਆ ਗਿਆ। ਇਹੋ ਨਹੀਂ, ਕੰਮ ਬਾਰੇ ਪੁੱਛਣ ਤੇ ਬਾਊਂਸਰਾਂ ਵੱਲੋਂ ਉਸਦੀ ਕੁੱਟਮਾਰ ਸ਼ੁਰੂ ਕੀਤੀ ਗਈ। ਨੌਜਵਾਨ ਅਰੁਣ ਮਸੀਹ ਅਨੁਸਾਰ ਹਰ ਪਾਸੋਂ ਨਿਰਾਸ਼ ਹੋਣ ਤੋਂ ਬਾਅਦ ਉਸਨੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਪੱਤਰ ਦਿੱਤਾ। ਬਟਾਲਾ ਨਜ਼ਦੀਕ ਪਿੰਡ ਖੋਖਰ ਫੌਜੀਆਂ ਦੇ ਪਿੰਡ ਵਾਸੀਆਂ ਨੇ ਪਿੰਡ ਦੇ ਸ਼ਮਸ਼ਾਨ ਘਾਟ ਤੇ ਇੱਕ ਬਾਬੇ ਵੱਲੋਂ ਕੀਤੇ ਜਾ ਰਹੇ ਨਾਜਾਇਜ਼ ਕਬਜ਼ੇ ਦੇ ਰੋਸ ਵਜੋਂ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਜਾਮ ਕਰਦੇ ਹੋਏ ਬਟਾਲਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਹਾਈਵੇ ਤੋਂ ਨਿਕਲਣ ਵਾਲੇ ਵਾਹਨ ਚਾਲਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮਸਲੇ ਨੂੰ ਸੁਲਝਾਉਣ ਲਈ ਮੌਕੇ ਤੇ ਬਟਾਲਾ ਪੁਲਿਸ ਅਧਿਕਾਰੀ ਵੀ ਪਹੁੰਚੇ। ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕਈ ਵਾਰ ਲਿਖਤੀ ਸ਼ਿਕਾਇਤਾਂ ਕੀਤੀਆਂ ਗਈਆਂ, ਪਰ ਕੋਈ ਸੁਣਵਾਈ ਨਹੀਂ ਹੋਈ, ਜਿਸ ਕਾਰਨ ਸਾਨੂੰ ਆਪਣੇ ਸ਼ਮਸ਼ਾਨ ਘਾਟ ਨੂੰ ਬਚਾਉਣ ਲਈ ਨੈਸ਼ਨਲ ਹਾਈਵੇ ਜਾਮ ਕਰਨਾ ਪਿਆ। ਉਹਨਾਂ ਕਿਹਾ ਕਿ ਜਦ ਤੱਕ ਕਬਜ਼ਾ ਨਹੀਂ ਹਟਾਇਆ ਜਾਂਦਾ, ਕਬਜ਼ਾ ਕਰਨ ਵਾਲਿਆਂ ਤੇ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਜਾਮ ਨਹੀਂ ਹਟਾਇਆ ਜਾਵੇਗਾ। ਬਰਸਾਤੀ ਸੀਜ਼ਨ ਦੇ ਮੱਦੇਨਜ਼ਰ ਗੁਰਦਾਸਪੁਰ ਸ਼ਹਿਰ ਵਿੱਚ ਪਾਣੀ ਦੇ ਨਿਕਾਸ ਦੀ ਸਮੱਸਿਆ ਦੇ ਹੱਲ ਲਈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਨਬੀਪੁਰ ਕੱਟ ਡਰੇਨ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਡਰੇਨਜ਼ ਵਿਭਾਗ ਦੇ ਐਸਡੀਓ ਪਰਮਵੀਰ ਸਿੰਘ ਕਾਹਲੋਂ ਤੇ ਸ਼ਹਿਰ ਦੇ ਮੋਤਬਰ ਹਾਜ਼ਰ ਸਨ। ਤਿਬੜੀ ਰੋਡ ਸਥਿਤ ਗੁਰਦੁਆਰਾ ਬਾਬਾ ਟਹਿਲ ਸਿੰਘ ਨੇੜੇ ਲੰਘਦੀ ਉਕਤ ਡਰੇਨ 'ਚ ਸਫਾਈ ਦੇ ਕੰਮ ਦੀ ਰਸਮੀ ਸ਼ੁਰੂਆਤ ਕਰਨ ਮੌਕੇ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਇਸ ਨਾਲੇ ਦੀ ਸਫਾਈ ਹੋਣ ਨਾਲ ਗੁਰਦਾਸਪੁਰ ਸ਼ਹਿਰ ਵਿੱਚ ਬਰਸਾਤਾਂ ਦੇ ਦੌਰਾਨ ਪਾਣੀ ਦੇ ਨਿਕਾਸ ਦੀ ਕੋਈ ਸਮੱਸਿਆ ਨਹੀਂ ਆਵੇਗੀ।
ਬੀਬੀ ਕੌਲਾਂ ਜੀ ਭਲਾਈ ਕੇਂਦਰ ਅੰਮ੍ਰਿਤਸਰ ਵਿਖੇ ਹਫ਼ਤਾਵਾਰੀ ਕੀਰਤਨ ਸਮਾਗਮ ਦੌਰਾਨ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਭਾਈ ਹਰਿੰਦਰਪਾਲ ਸਿੰਘ ਲਿਟਲ ਵੀਰ ਜੀ ਦੀ ਅਗਵਾਈ ਵਿੱਚ ਕੀਰਤਨ ਸਮਾਗਮ ਕਰਾਇਆ ਗਿਆ, ਜਿਨ੍ਹਾਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਜਲੰਧਰ ਪੱਛਮੀ ਜਿਮਨੀ ਚੋਣ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਕਮਿਸ਼ਨ ਕੋਲ ਇੱਕ ਹਲਫਨਾਮਾ ਦਾਇਰ ਕੀਤਾ ਗਿਆ, ਜਿਸ ਵਿੱਚ ਉਹਨਾਂ ਪਾਰਟੀ ਉਮੀਦਵਾਰ ਸ਼ੀਤਲ ਅੰਗੁਰਾਲ ਤੇ ਦਰਜ ਕੇਸਾਂ ਦਾ ਵੇਰਵਾ ਸਾਂਝਾ ਕੀਤਾ। ਉਹਨਾਂ ਦੱਸਿਆ ਕਿ ਮਾਮਲੇ ਦੀ ਸੁਣਵਾਈ ਅਦਾਲਤ ਵਿੱਚ ਵਿਚਾਰ ਅਧੀਨ ਹੈ। ਜਲੰਧਰ ਪੱਛਮੀ ਜਿਮਨੀ ਚੋਣ ਲਈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਚੋਣ ਕਮਿਸ਼ਨ ਕੋਲ ਇੱਕ ਹਲਫਨਾਮਾ ਦਾਇਰ ਕੀਤਾ ਹੈ, ਜਿਸ 'ਚ ਉਹਨਾਂ ਆਪਣੇ ਤੇ ਦਰਜ ਮੁਕੱਦਮਿਆਂ ਦਾ ਵੇਰਵਾ ਸਾਂਝਾ ਕੀਤਾ। ਉਹਨਾਂ ਦੱਸਿਆ ਕਿ ਮਾਮਲੇ ਦੀ ਸੁਣਵਾਈ ਅਦਾਲਤ ਵਿੱਚ ਵਿਚਾਰ ਅਧੀਨ ਹੈ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।